ਪਰਮਾਤਮਾ ਜੀ ਦੇ ਬਾਰੇ ਤਾਂ ਲਿਖਿਆ ਹੈ, ਜੋ ਪਰਮਾਤਮਾ ਨੂੰ ਚੰਗਾ ਲੱਗਦਾ ਹੈ ਉਹੀ ਹੁੰਦਾ ਹੈ। ਇਸ ਨੂੰ ਵੱਡੇ ਰੂਪ ਦੇ ਵਿੱਚ ਇੱਦਾਂ ਆਪਾਂ ਵਿਚਾਰਦੇ ਹਾਂ, ਕਿਉਂਕਿ ਜਿਸ ਬ੍ਰਹਮ ਦੀ ਗੱਲ ਹੋ ਰਹੀ ਹੈ, ਬ੍ਰਹਮੰਡ ਦੀ ਗੱਲ ਹੋ ਰਹੀ ਹੈ, ਉਹ ਬੜਾ ਵਿਸ਼ਾਲ ਹੈ। ਤਾਂ ਇਸ ਨੂੰ ਐਸਾ ਵੀ ਸਮਝੋ, ਇੱਕ ਪਹਿਲੂ, ਇਹਦਾ ਇਹ ਅਰਥ ਨਹੀਂ ਹੈ ਕਿ ਇੰਨਾ ਹੀ, ਇੱਕ ਪਹਿਲੂ ਕਿ ਜਿਵੇਂ ਪਰਮਾਤਮਾ ਨੇ ਦੋ ਹੱਥ ਦਿੱਤੇ ਹਨ, ਇਨਸਾਨ ਬਣਾਏ, ਤਾਂ ਉਸ ਨੂੰ ਜੋ ਭਾਉਂਦਾ ਹੈ ਉਵੇਂ ਹੀ ਹੈ ਕਿ ਇਨਸਾਨ ਦੀ ਨੱਕ ਕੈਸੀ ਹੋਏ, ਇਸ ਦੇ ਪੈਰ ਐਸੇ ਹੋਣਗੇ, ਇਸ ਦੇ ਕੰਨ ਹੋਣਗੇ, ਜਾਨਵਰ ਹੈ ਤੇ ਉਸ ਦੇ ਚਾਰ ਪੈਰ ਹੋਣਗੇ, ਜਾਂ ਇਹ ਰੇਂਗਣ ਵਾਲੇ ਜੀਵ ਹਨ, ਜੋ ਵੀ ਉਸ ਨੂੰ ਭਾਉਂਦਾ ਹੈ ਉਹੀ ਹੁੰਦਾ ਹੈ ਕਿ ਸੂਰਜ ਇਸ ਤਰ੍ਹਾਂ ਗਰਮੀ ਪੈਦਾ ਕਰੇਗਾ, ਚੰਦਰਮਾ ਇਸ ਤਰ੍ਹਾਂ ਹੋਏਗਾ, ਪਾਣੀ ਇਸ ਲਿਕੁਇਡ ਫਾਰਮ ਵਿੱਚ ਹੋਏਗਾ, ਪਾਣੀ ਦਾ ਇਹ ਵਰਤਾਵ ਰਹੇਗਾ, ਹਵਾ ਦਾ ਐਸਾ ਵਰਤਾਵ ਰਹੇਗਾ। ਜੋ ਉਸ ਨੂੰ ਭਾਉਂਦਾ ਹੈ ਉਹ ਹੁੰਦਾ ਹੈ। ਜੋ ਸਾਨੂੰ ਠੀਕ ਲੱਗਦਾ ਜਾਂ ਸਾਡੀ ਜੋ ਸੋਚ ਹੈ ਉਸ ਤੋਂ ਉਹ ਬਿਲਕੁਲ ਅਲੱਗ ਵਿਚਾਰ ਰੱਖਦਾ। ਇਸ ਨੂੰ ਅਸੀਂ ਆਖਦੇ ਹਾਂ ਕਿ ਸਾਡੀ ਅਗਰ ਇੱਛਾ ਹੋਏ ਕਿ ਪਰਮਾਤਮਾ ਜੀ ਐਸਾ ਨਹੀਂ ਹੋਣਾ ਚਾਹੀਦਾ ਸੀ, ਥੋੜ੍ਹਾ ਅਲੱਗ ਤਰੀਕੇ ਨਾਲ ਅਸੀਂ ਧਰਤੀ ਨੂੰ ਬਣਾਈਏ ਜਾਂ ਸੂਰਜ ਚੰਦਰਮਾ ਅਸੀਂ ਆਪਣੇ ਬਣਾਵਾਂਗੇ, ਤਾਂ ਅਗਰ ਇਨਸਾਨ ਐਸਾ ਕੁਝ ਕਰਦਾ ਵੀ ਹੈ ਤੇ ਉਹਦਾ ਖਾਮਿਆਜਾ ਭੁਗਤਦਾ ਹੈ। ਹਕੀਕਤ ਵਿੱਚ ਉਹਦੇ ਹੁਕਮ ਤੋਂ ਬਾਹਰ ਅਗਰ ਜਾਓਗੇ ਤਾਂ ਦੁੱਖ ਹੈ। ਨਾਨਕ ਜੀ ਆਖਦੇ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ, ਹੁਕਮ ਰਜਾਈ ਚੱਲਣਾ। ਨਾਨਕ ਲਿਖਿਆ ਨਾਲ ਰਹਿਣਾ ਉਹਦੇ ਹੁਕਮ ਵਿੱਚ ਪਵੇਗਾ, ਤੁਸੀਂ ਤਾਂ ਸਚਿਆਰ ਹੋ ਸਕਦੇ ਹੋ। ਇਹ ਇੱਕ ਪਹਿਲੂ ਹੈ, ਬਹੁਤ ਸਾਰੇ ਪਹਿਲੂ ਹਨ ਇਸ ਵਿਸ਼ੇ ਦੇ ਕਿ ਪਰਮਾਤਮਾ ਨੂੰ ਜੋ ਭਾਉਂਦਾ ਉਹੀ ਹੁੰਦਾ ਹੈ। ਹੁਣ ਇਸ ਦਾ ਜਵਾਬ ਵੀ ਇਹਨਾਂ ਤੁਕਾਂ ਦੇ ਵਿੱਚ ਹੀ ਹੈ ਕਿ ਗੁਰੂ ਰਾਮਦਾਸ ਜੀ ਕਿਸ ਪੱਧਰ ਦੀ ਗੱਲ ਕਰਦੇ ਨੇ। ਉਹ ਕੀ ਹੈ? ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰੈ ਸੋ ਹੋਈ। ਜੋ ਤੂੰ ਆਪੇ ਕਰਦਾ ਉਹੀ ਕੁਝ ਹੁੰਦਾ, ਜੋ ਤੈਨੂੰ ਭਾਉਂਦਾ ਉਹੀ ਕੁਝ ਵਰਤਦਾ ਹੈ ਸੰਸਾਰ ਵਿੱਚ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ।